ਪੰਜਾਬ ਦੇ ਮੁੱਖ ਮੰਤਰੀ ਵੱਲੋਂ ਵੱਖ-ਵੱਖ ਧਾਮਾਂ ਦੇ ਲਈ ਤੀਰਥ ਯਾਤਰਾ ਸ਼ੁਰੂ ਕੀਤੀ ਗਈ ਹੈ, ਜਿਸ ਦੇ ਤਹਿਤ ਨਾਭਾ ਵਿਖੇ ਵੀ ਤੀਰਥ ਯਾਤਰਾ ਬੱਸ ਹਲਕਾ ਵਿਧਾਇਕ ਦੇਵਮਾਨ ਦੀ ਅਗਵਾਈ ਵਿੱਚ ਰਵਾਨਾ ਕੀਤੀ ਗਈ। ਇਹ ਬੱਸ ਸਾਲਾਸਰ ਖਾਟੂ ਸ਼ਾਮ ਵਿਖੇ ਪਹੁੰਚੇਗੀ। ਸ਼ਰਧਾਲੂਆਂ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਮਾਨ ਅਤੇ ਹਲਕਾ ਵਿਧਾਇਕ ਦੇਵਮਾਨ ਦਾ ਦਿਲੋਂ ਧੰਨਵਾਦ ਕੀਤਾ ਗਿਆ। ਵਿਧਾਇਕ ਦੇਵਮਾਨ ਨੇ ਇਸ ਮੌਕੇ ਕਿਹਾ ਕਿ ਜੋ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਇਹ ਉਪਰਾਲਾ ਕੀਤਾ ਗਿਆ, ਇਹ ਬਹੁਤ ਹੀ ਸ਼ਲਾਘਾਯੋਗ ਕਾਰਜ ਹੈ। ਅੱਜ ਤੋਂ ਸ਼ਰਧਾਲੂ ਯਾਤਰਾ ਵਿੱਚ ਜਾ ਰਹੇ ਹਨ, ਉਹਨਾਂ ਲਈ ਖਾਣ ਪੀਣ ਦਾ ਸਮਾਨ ਤੋਂ ਇਲਾਵਾ ਗਰਮ ਕੱਪੜੇ ਵੀ ਪੰਜਾਬ ਸਰਕਾਰ ਵੱਲੋਂ ਮੁਹੱਈਆ ਕਰਵਾਏ ਗਏ ਹਨ। ਇਸ ਮੌਕੇ ਵੱਖ-ਵੱਖ ਸ਼ਰਧਾਲੂਆਂ ਨੇ ਕਿਹਾ ਕਿ ਜੋ ਉਪਰਾਲਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਹਲਕਾ ਵਿਧਾਇਕ ਗੁਰਦੇਵ ਦੇਵਮਾਨ ਵੱਲੋਂ ਕੀਤਾ ਗਿਆ ਹੈ, ਇਹ ਬਹੁਤ ਹੀ ਸ਼ਲਾਘਾਯੋਗ ਕਾਰਜ ਹੈ, ਕਿਉਂਕਿ ਅਸੀਂ ਕਦੇ ਸੋਚਿਆ ਵੀ ਨਹੀਂ ਸੀ ਕਿ ਅਸੀਂ ਸਾਲਾਸਰ ਧਾਮ ਵਿਖੇ ਜਾਵਾਂਗੇ ਅਤੇ ਨਤਮਸਤਕ ਹੋਵਾਂਗੇ, ਪਰ ਅਸੀਂ ਧੰਨਵਾਦ ਕਰਦੇ ਹਾਂ ਹਲਕਾ ਵਿਧਾਇਕ ਦੇਵਮਾਨ ਦਾ, ਜਿਨ੍ਹਾਂ ਵੱਲੋਂ ਨਾਭੇ ਹਲਕੇ ਲਈ ਦਿਨ ਰਾਤ ਇੱਕ ਕਰਕੇ ਲੋਕਾਂ ਦੀ ਸੇਵਾ ਕੀਤੀ ਜਾ ਰਹੀ ਹੈ। ਇਸ ਪੂਰੇ ਮਸਲੇ ਤੇ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਨੇ ਕੀ ਕੁਝ ਕਿਹਾ, ਤੁਸੀਂ ਵੀ ਜ਼ਰੂਰ ਸੁਣੋ।
ਸਭ ਤੋਂ ਪਹਿਲਾਂ ਮੈਂ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦਾ, ਸੱਚੇ ਪਾਤਸ਼ਾਹ ਸਾਡੇ ਬਹੁਤ ਹੀ ਸਤਿਕਾਰਯੋਗ ਕ੍ਰਾਂਤੀਕਾਰੀ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਅੱਜ ਮੁੱਖ ਮੰਤਰੀ ਤੀਰਥ ਯਾਤਰਾ ਦਾ ਆਗਾਜ਼ ਕੀਤਾ ਪੰਜਾਬ ਦੇ ਵਿੱਚ। ਔਰ ਨਾਭਾ ਤੋਂ ਜਿਹੜਾ ਜੀ ਅੱਜ ਪਟਿਆਲਾ ਗੇਟ ਜਿਹੜਾ ਆਪਣਾ ਮੰਦਿਰ ਹੈ ਜੀ, ਇੱਥੇ ਅਠਾਰਾਂ ਪੂਜੀ ਮੰਦਿਰ, ਇੱਥੋਂ ਅੱਜ ਸੰਗਤ ਜਿਹੜੀ ਹੈ ਉਹ ਖਾਟੂ ਸ਼ਾਮ ਸਾਲਾਸਰ ਜਾ ਰਹੀ ਹੈ ਜੀ। ਤੇ ਸੰਗਤ ਬੜੀ ਖੁਸ਼ ਆ, ਸਾਰਿਆਂ ਨੂੰ ਜਿਹੜਾ ਜੀ ਸਰਕਾਰ ਵੱਲੋਂ ਫਰੂਟ ਦਿੱਤੇ ਜਾ ਰਹੇ ਆ ਔਰ ਪਹਿਨਣ ਵਾਸਤੇ ਕੱਪੜੇ, ਗਰਮ ਕੱਪੜੇ, ਰੁਕਣ ਦਾ ਪ੍ਰੋਪਰ ਪ੍ਰਬੰਧ ਹੈ ਜੀ ਔਰ ਇੱਕ ਰਾਤ ਦਾ ਉੱਥੇ ਜਿਹੜਾ ਸਟੇ ਹੈ। ਸੋ ਸੰਗਤ ਬੜੀ ਖੁਸ਼ ਹੈ ਜੀ ਔਰ ਸਾਰੇ ਦੁਆਵਾਂ ਦੇ ਰਹੇ ਆ। ਆ ਬਜ਼ੁਰਗ ਸਿਰ ਤੇ ਹੱਥ ਰੱਖ ਰੱਖ ਕੇ ਕਹਿੰਦੇ ਜੀ ਕਮਾਲ ਕਰਤੀ ਵੀ ਪਹਿਲੀ ਵਾਰੀ ਅਸੀਂ ਦੇਖ ਰਹੇ ਹਾਂ। ਸੋ ਮੈਂ ਸਮੁੱਚੇ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਸਾਨੂੰ ਚੁਣ ਕੇ ਇਹ ਮੌਕਾ ਦਿੱਤਾ ਔਰ ਸਾਡਾ ਫਰਜ਼ ਬਣਦਾ ਕਿ ਅਸੀਂ ਆਪਣੇ ਬਜ਼ੁਰਗਾਂ ਦੀਆਂ, ਮਾਤਾਵਾਂ ਭੈਣਾਂ ਦੀ ਸੇਵਾ ਕਰੀਏ ਤੇ ਤੀਰਥ ਯਾਤਰਾ ਜਾ ਰਹੇ ਨੇ। ਖਾਟੂ ਸ਼ਾਮ ਮਹਾਰਾਜ ਕਿਰਪਾ ਕਰਨ ਸਾਰਿਆਂ ਤੇ, ਭਗਵਾਨ ਕ੍ਰਿਸ਼ਨ ਜੀ ਕਿਰਪਾ ਕਰਨ ਕਿ ਸਾਰੇ ਚੜ੍ਹਦੀ ਕਲਾ 'ਚ ਇਹ ਤੀਰਥ ਯਾਤਰਾ ਆਪਣੀ ਮੁਕੰਮਲ ਕਰਕੇ ਵਾਪਸ ਆਉਣ ਤੇ ਪ੍ਰਮਾਤਮਾ ਸਭ ਤੇ ਕਿਰਪਾ ਬਣਾਈ ਰੱਖੇ। ਬਿਆਲੀ ਨੇ ਜੀ ਔਰ ਪ੍ਰੋਪਰ ਉਹਨਾਂ ਦਾ ਪ੍ਰਬੰਧ ਜਿਹੜਾ ਸਾਰਾ ਜੀ ਅਸੀਂ ਕੀਤਾ ਹੋਇਆ, ਕਿਤੇ ਵੀ ਕੋਈ ਤਕਲੀਫ ਨਹੀਂ ਆਊਗੀ, ਰੁਕਣ ਦਾ, ਖਾਣ ਪੀਣ ਦਾ ਸਾਰਾ ਕੁਝ ਬਹੁਤ ਅੱਛੇ ਤਰੀਕੇ ਨਾਲ ਪ੍ਰਬੰਧ ਕੀਤਾ, ਕਿਉਂਕਿ ਉਹ ਲੋਕ ਜਿਹੜੇ ਛੋਟੀ ਛੋਟੀਆਂ ਜੋਬਾਂ ਕਰਦੇ ਨੇ ਜਾਂ ਕੋਈ ਲੇਬਰ ਕਰਦਾ ਜਾਂ ਘਰ 'ਚ ਬੈਠੇ ਨੇ, ਉਹਨਾਂ ਨੇ ਕਦੇ ਸੋਚਿਆ ਨਹੀਂ ਸੀ ਵੀ ਸਾਡੇ ਕਦੇ ਸਮਾਂ ਮਿਲੂਗਾ ਅਸੀਂ ਕਿਤੇ ਦਰਸ਼ਨ ਲਈ ਜਾਵਾਂਗੇ। ਸੋ ਇਹ ਸਾਰਾ ਜਿਹੜਾ ਸਿਹਰਾ ਇਹ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਨੂੰ ਜਾਂਦਾ ਔਰ ਆਮ ਆਦਮੀ ਪਾਰਟੀ ਸਰਕਾਰ ਨੂੰ ਜਾਂਦਾ ਕਿ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਅੱਜ ਇਹ ਜਿਹੜੀ ਹੈ ਤੀਰਥ ਯਾਤਰਾ, ਮੁੱਖ ਮੰਤਰੀ tirth yatra scheme ਦੇ ਤਹਿਤ ਖਾਟੂ ਸ਼ਾਮ ਸਾਲਾਸਰ ਨਾਭਾ ਤੋਂ ਬੱਸ ਜਿਹੜੀ ਰਵਾਨਾ ਹੋ ਰਹੀ ਹੈ। ਮਕਸਦ ਹੈ ਜੀ ਲੋਕ ਅਧਿਆਤਮਿਕ ਤੌਰ ਤੇ ਹਰੇਕ ਦੀ ਤਮੰਨਾ ਹੁੰਦੀ ਆ, ਤੁਸੀਂ ਮੈਂ ਆਪਾਂ ਸਾਰੇ, ਕਿ ਆਪਾਂ ਧਾਰਮਿਕ ਸਥਾਨਾਂ ਦੀ ਯਾਤਰਾ ਕਰੀਏ, ਪਰ ਕਈ ਨਾ ਚਾਹ ਕੇ ਵੀ ਨਹੀਂ ਕਰ ਸਕਦੇ, ਸਾਰੀ ਉਮਰ ਨਿਕਲ ਜਾਂਦੀ ਹੈ ਜੀ। ਬਜ਼ੁਰਗ ਤੁਸੀਂ ਦੇਖ ਰਹੇ ਹੋ ਜਿਹੜੇ ਕਈ ਪਹਿਲੀ ਵਾਰ ਜਾ ਰਹੇ ਨੇ ਜੀ, ਕਦੇ ਸੋਚਿਆ ਨਹੀਂ ਸੀ, ਕਹਿੰਦੇ ਸਾਨੂੰ ਕੋਈ ਲੈ ਕੇ ਜਾਊਗਾ ਜੀ। ਕਿਉਂ? ਕਿਉਂਕਿ ਕਈਆਂ ਦੇ ਬੱਚੇ ਅਲੱਗ ਹੋ ਗਏ, ਕਈ ਜਿਹੜੇ ਆ ਮਤਲਬ ਫਿਜ਼ੀਕਲੀ ਉਹਨਾਂ ਨੂੰ ਪ੍ਰੋਬਲਮ ਆਉਂਦੀ ਹੈ ਜੀ। ਪਰ ਇਹ ਇਹਦੇ ਵਿੱਚ ਸਾਰੇ ਐਡਜਸਟ ਹੋ ਜਾਣਗੇ, ਸਾਰਿਆਂ ਨੂੰ ਮੌਕਾ ਮਿਲ ਰਿਹਾ। ਔਰ ਇਸ ਤੋਂ ਬਾਅਦ ਅਸੀਂ ਅਗਲੀ ਯਾਤਰਾ ਜਿਹੜੀ ਹੈ ਜੀ ਉਹ ਕਿਸੇ ਗੁਰੂ ਘਰ ਵਾਸਤੇ ਭੇਜ ਰਹੇ ਹਾਂ, ਅਸੀਂ ਕਿਸੇ ਜਿਹੜੀ ਪਹਾੜਾਂ ਦੇ ਵਿੱਚ ਆਈ, ਯਾਨੀ ਕਿ ਹਰੇਕ ਮਹੀਨੇ ਕੋਈ ਨਾ ਕੋਈ ਬੱਸ ਜਿਹੜੀ ਆ ਉਹ ਤੀਰਥ ਯਾਤਰਾ ਜਿਹੜੀ ਸਕੀਮ ਦੇ ਤਹਿਤ ਧਾਰਮਿਕ ਸਥਾਨ ਤੇ ਜਾਏਗੀ।
ਸਤਿਕਾਰਯੋਗ ਸਰਦਾਰ ਭਗਵੰਤ ਸਿੰਘ ਜੀ ਮਾਨ ਸੀ ਐਮ ਪੰਜਾਬ, ਉਹਨਾਂ ਦੇ ਯਤਨਾਂ ਸਦਕਾ ਸਰਦਾਰ ਗੁਰਦੇਵ ਸਿੰਘ ਦੇਵਮਾਨ ਐਮ ਐਲ ਏ ਨਾਭਾ ਨੇ ਸੰਗਤਾਂ ਨੂੰ ਅੱਜ ਨਿਹਾਲ ਕੀਤਾ। ਬਹੁਤ ਵਧੀਆ ਯਤਨ, ਇੰਨਾ ਸ਼ਲਾਘਾਯੋਗ ਕਾਰੋਬਾਰ ਹੈ ਇਹ, ਸ਼ਲਾਘਾਯੋਗ ਕੰਮ ਹੈ। ਹਰ ਇਨਸਾਨ ਦੇ ਵਿੱਚ ਇਹ ਆਉਂਦਾ, ਉਹ ਦੁਆਵਾਂ ਦਿੰਦਾ ਭਗਵੰਤ ਸਿੰਘ ਮਾਨ ਨੂੰ, ਗੁਰਦੇਵ ਸਿੰਘ ਦੇਵਮਾਨ ਨੂੰ, ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਦੁਆਵਾਂ ਦਿੰਦਾ। ਹਰ ਇਨਸਾਨ, ਹਰ ਬਜ਼ੁਰਗ, ਹਰ ਵੋਟਰ ਜਿਹੜਾ ਅੱਜ ਇੱਕ ਉਸ ਜਗ੍ਹਾ ਤੇ ਜਾ ਰਿਹਾ ਜਿੱਥੇ ਜਾਣਾ ਬਹੁਤ ਔਖਾ ਹਰ ਇਨਸਾਨ ਨੂੰ, ਪੱਲਿਓਂ ਪੈਸਾ ਖਰਚ ਕੇ ਫਰੀ ਯਾਤਰਾ, ਫਿਰ ਜੋ ਸੇਵਾਵਾਂ ਨੇ ਬਹੁਤ ਸ਼ਲਾਘਾਯੋਗ ਨੇ।
ਅਸੀਂ ਬਹੁਤ ਵਧੀਆ ਦੇਖਦੇ ਹਾਂ ਜੀ ਇਸ ਉਪਰਾਲੇ ਨੂੰ। ਅਸੀਂ ਮਾਨ ਸਰਕਾਰ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਵੀ ਉਹਨਾਂ ਨੇ ਆਮ ਜਨਤਾ ਬਾਰੇ ਇੰਨਾ ਸੋਚਿਆ, ਆਮ ਜਨਤਾ ਨੂੰ ਤੀਰਥ ਤੇ ਲੈ ਕੇ ਚੱਲੇ ਨੇ। ਕੋਈ ਨਹੀਂ ਵੀ ਜਾ ਸਕਦਾ ਤਾਂ ਵੀ ਜਾ ਰਿਹਾ। ਬਾਕੀ ਉਹਨਾਂ ਨੇ ਸਾਨੂੰ ਸਾਰੀ ਸਾਡੀ ਸੁੱਖ ਸੁਵਿਧਾ ਦਾ ਪੂਰਾ ਪੂਰਾ ਧਿਆਨ ਰੱਖਿਆ। ਚਲੋ ਜੀ, ਅਸੀਂ ਇਹ ਕਹਿੰਦੇ ਆ ਵੀ ਸਾਰੀ ਸੰਗਤ ਦਿਲੋਂ ਸਾਰਿਆਂ ਦੀ ਦੁਆ ਦਿੰਦੀ ਹੈ ਇਹਨਾਂ ਨੂੰ ਵੀ, ਬਸ ਸਾਰਿਆਂ ਨੂੰ ਭੇਜ ਰਹੇ ਨੇ ਜੀ।
ਸਰਦਾਰ ਗੁਰਦੇਵ ਸਿੰਘ ਜੀ ਦੇਵਮਾਨ ਨੇ ਜਿਹੜਾ ਬਿਆਲੀ ਯਾਤਰੂਆਂ ਦਾ ਜਥਾ ਤੋਰਿਆ ਅੱਜ ਖਾਟੂ ਸ਼ਾਮ ਨੂੰ, ਇਹ ਜਿੰਨੇ ਵੀ ਯਾਤਰੂ ਜਾ ਰਹੇ ਨੇ ਸਾਰੇ ਬੜੇ ਖੁਸ਼ ਨੇ। ਸਭ ਨੂੰ ਰਾਸ਼ਨ ਦਿੱਤਾ ਗਿਆ ਅਤੇ ਸੁਵਿਧਾਵਾਂ ਜਿਹੜੀਆਂ ਉੱਥੇ ਰਾਤ ਰਹਿਣ ਕੰਬਲ, ਛਤਰੀ, ਸਮਾਨ ਉਹ ਵਰਤਣ ਦਾ ਦੇ ਰਹੇ ਨੇ। ਏ ਸੀ ਬੱਸ ਹੈ, ਜਿੱਥੇ ਰਹਿਣਾ ਉਹ ਵੀ ਏ ਸੀ ਧਰਮਸ਼ਾਲਾ, ਖਾਣ ਪੀਣ ਦਾ ਇੰਤਜ਼ਾਮ ਵੀ ਕਰਨਗੇ। ਅਤੇ ਮਾਨ ਸਾਹਿਬ ਜੀ ਅਜਿਹੇ ਐਮ ਐਲ ਏ ਨੇ, ਮੈਂ ਚੌਂਹਠ ਸਾਲ ਦੀ ਉਮਰ ਹੋ ਗਈ ਮੇਰੀ, ਸਿਆਸਤ 'ਚ ਰਿਹਾ, ਹਰੇਕ ਪਾਰਟੀ 'ਚ ਰਿਹਾ, ਸਾਰੇ ਲੀਡਰਾਂ ਦੇ ਬਹੁਤ ਨੇੜੇ ਰਿਹਾ। ਜਿਹੜੇ ਐਮ ਐਲ ਏ ਸਾਹਿਬ ਆਪ ਸੇਵਾ ਕਰ ਰਹੇ ਆ ਕੇ ਆਮ ਜਨਤਾ ਦੀ, ਹਾਲੇ ਤੱਕ ਮੈਂ ਨਹੀਂ ਦੇਖਿਆ ਹੈਗਾ।
ਖੈਰ, ਜਿਸ ਤਰੀਕੇ ਨਾਲ ਪੰਜਾਬ ਸਰਕਾਰ ਵੱਲੋਂ ਬਜ਼ੁਰਗਾਂ ਦੇ ਲਈ tirth yatra scheme ਦਾ ਐਲਾਨ ਕੀਤਾ ਗਿਆ, ਉਸ ਦੇ ਜਿਹੜੇ ਪਰਿਣਾਮ ਸਾਹਮਣੇ ਆ ਰਹੇ ਨੇ ਸਾਡੇ ਸਾਹਮਣੇ। ਵੱਖ-ਵੱਖ ਜ਼ਿਲ੍ਹਿਆਂ ਤੋਂ ਜੱਥੇ ਰਵਾਨੇ ਕੀਤੇ ਜਾ ਰਹੇ ਨੇ। ਨਾਭਾ ਵਿੱਚ ਤੁਸੀਂ ਦੇਖਿਆ ਕਿ ਵਿਧਾਇਕ ਵੱਲੋਂ ਜੱਥਾ ਰਵਾਨਾ ਕੀਤਾ ਗਿਆ ਸਾਲਾਸਰ ਧਾਮ ਦੇ ਲਈ। ਇਹ ਸਭ ਨੂੰ ਲੈ ਕੇ ਆਮ ਦਰਸ਼ਕ ਪੰਜਾਬ ਸਰਕਾਰ ਦੀ ਇਸ ਪਹਿਲ ਨੂੰ ਕਿਵੇਂ ਦੇਖਦਾ ਹੈ, ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ ਅਤੇ ਵੱਧ ਤੋਂ ਵੱਧ ਇਸ ਖਬਰ ਨੂੰ ਲਾਈਕ ਸ਼ੇਅਰ ਕਰੋ।